Naam Simar ਚਿੰਤਾ ਸਭ ਜਾਏ, Naam Simar.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਤੀਜਾ, ਗੁਆਰੇਰੀ। ਸਚਾ ਅਮਰ ਸਚਾ ਪਾਤਸ਼ਾਹ, ਮਨ ਸਾਚੈ ਰਾਤੇ ਹਰ ਵੇਪਰਵਾਹ। ਸੱਚੈ ਮਹਿਲ ਸਚ ਨਾਮ ਸਮਾਹ। ਸਚਾ ਅਮਰ ਸਚਾ ਪਾਤਸ਼ਾਹ, ਮਨ ਸਾਚੇ ਰਾਤੇ ਹਰ ਵੇਪਰਵਾਹ। ਸੱਚੈ ਮਹਿਲ ਸਚ ਨਾਮ ਸਮਾਹ। ਸੁਣ ਮਨ ਮੇਰੇ ਸ਼ਬਦ ਵਿਚਾਰ, ਰਾਮ ਜਪੋ ਭਵਜਲ ਉਤਰੋ ਪਾਰ। ਰਹਾਉ। ਸੁਣ ਮਨ ਮੇਰੇ ਸ਼ਬਦ ਵਿਚਾਰ, ਰਾਮ ਜਪੋ ਭਵਜਲ ਉਤਰੋ ਪਾਰ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ ਵਾਹਿਗੁਰੂ ਜੀ। ਅਪਾਰ ਕਿਰਪਾ ਰਹਿਮਤ ਕੀਤੀ ਮੇਰੇ ਸਤਿਗੁਰਾਂ ਨੇ, ਤਰਸ ਕਰਕੇ ਆਪਾਂ ਨੂੰ ਸ਼ਬਦ ਦੀ ਵਿਚਾਰ ਨਾਲ ਜੋੜਿਆ। ਸੋ ਵਾਹਿਗੁਰੂ, ਇਹ ਜਿਹੜੀ ਸ਼ਬਦ ਦੀ ਵਿਚਾਰ ਹੈ ਲੜੀਵਾਰ ਹੀ ਚੱਲ ਰਹੀ ਹੈ, ਗੁਰੂ ਕਿਰਪਾ ਕਰ ਰਹੇ ਨੇ। ਲੜੀਵਾਰ ਹੀ ਸ਼ਬਦ ਦੀ ਵਿਚਾਰ ਹੈ ਜਿਹੜੀ ਆਪਾਂ ਸ੍ਰੀ ਰਾਗ ਤੋਂ ਸ਼ੁਰੂ ਕੀਤੀ ਸੀਗੀ। ਅੱਜ 161 ਅੰਕ ਤੱਕ ਆਪਾਂ ਸੇਵਾ ਮਹਾਰਾਜ ਨੇ ਲੈ ਲਈ ਹੈ। ਜਿਹੜਾ ਸ਼ਬਦ ਅੱਜ ਦਾ ਮਹਾਰਾਜ ਦਾ ਸੁਭਾਇਮਾਨ ਹੈ, ਪਾਵਨ ਅੰਕ 161 ਦੇ ਉੱਪਰ, 61 ਦੇ ਉੱਪਰ ਸੁਭਾਇਮਾਨ ਧੰਨ ਗੁਰੂ ਅਮਰਦਾਸ ਪਿਤਾ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਰਾਗ ਗਉੜੀ ਗੁਆਰੇਰੀ ਦੇ ਅੰਦਰ ਹੈ। ਸੋ ਵਾਹਿਗੁਰੂ ਜੀ, ਦੇਖੋ ਗੁਰੂ ਨੇ ਕਿੰਨੀ ਕਿਰਪਾ ਕੀਤੀ ਆਪਣੇ ਤੇ, ਜੀਵਾਂ ਤੇ, ਕਲਯੁਗੀ ਜੀਵਾਂ ਦੇ ਉੱਤੇ, ਆਪਣੇ ਸਾਰਿਆਂ ਤੇ ਹੀ, ਭਾਵ ਜਿਹੜੇ ਗੁਰਸਿੱਖ ਨੇ ਗੁਰਮੁਖਾਂ ਤੇ। ਹੁਕਮ ਤਾਂ ਸਾਹਿਬ ਦਾ ਸਾਰੀ ਲੁਕਾਈ ਵਾਸਤੇ ਹੈ, ਸਾਰੀ ਲੁਕਾਈ ਵਾਸਤੇ ਗੁਰੂ ਸਾਹਿਬ ਦਾ ਹੁਕਮ ਹੈ। ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ, ਮਹਾਂਪੁਰਖ ਕਿਹੜਾ? ਵਾਹਿਗੁਰੂ। ਸਾਂਝੀ ਸਗਲ ਜਹਾਨੈ, ਸਾਰੇ ਜਹਾਨ ਵਾਸਤੇ ਹੈ। ਤਮ ਸੰਸਾਰ ਚਰਨ ਲਗ ਤਰੀਐ, ਤਮ ਸੰਸਾਰ ਦੀ ਗੱਲ ਕਰਦੇ ਨੇ ਗੁਰੂ ਸਾਹਿਬ ਜੀ। ਸਾਰਾ ਸੰਸਾਰ, ਸਾਰੀ ਸ੍ਰਿਸ਼ਟੀ ਗੁਰੂ ਸਾਹਿਬ ਦੇ ਚਰਨਾਂ ਨਾਲ ਲੱਗ ਕੇ, ਅਸੂਲਾਂ ਨਾਲ ਜੁੜ ਕੇ ਤਰ ਸਕਦੀ ਹੈ।
ਪਰ ਸਾਡੇ ਲੋਕਾਂ ਨੇ ਕੁਝ ਸਮਾਜ ਦੇ ਵਿੱਚ ਵਿਚਰਦੀਆਂ ਏਜੰਸੀਆਂ, ਜਿਹੜੀਆਂ ਸਰਕਾਰੀ ਏਜੰਸੀਆਂ, ਕੁਝ ਜਿਹੜੇ ਗੁਰੂ ਘਰ ਦੇ ਦੋਖੀ, ਜਿਵੇਂ ਸ਼ੁਰੂ ਤੋਂ ਹੀ ਆਪਾਂ ਨੂੰ ਪਤਾ ਵੀ ਗੁਰੂ ਸਾਹਿਬ ਦੇ ਸਮੇਂ ਦੇ ਵੇਲੇ ਵੀ ਮੰਜੀਆਂ ਲੱਗ ਗਈਆਂ ਸੀ। ਮੰਜੀਆਂ ਤੋਂ ਭਾਵ ਵੀ ਆਪੋ ਆਪਣੀਆਂ ਕੁਰਸੀਆਂ ਗੱਦੀਆਂ ਲਾ ਕੇ ਬਹਿ ਗਏ ਸੀ ਜਦੋਂ ਗੁਰੂ ਸਾਹਿਬ ਦਾ ਹੁਕਮ ਹੋਇਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਭਾਈ ਮੱਖਣ ਸ਼ਾਹ ਲੁਬਾਣਾ ਜੀ ਵਾਲੀ ਆਪਾਂ ਜਦੋਂ ਕਥਾ ਸੁਣਦੇ ਹਾਂ ਤੇ ਪਤਾ ਲੱਗਦਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਜਦੋਂ ਖੇਡ ਵਰਤੀ ਹੈ, ਉਦੋਂ ਵੀ ਗੁਰੂ ਦੇਹਧਾਰੀ ਗੁਰੂ, ਉਸ ਤੋਂ ਪਿੱਛੇ ਵੀ ਰਾਮ ਰਾਈਏ, ਹੋਰ ਕਈ ਪ੍ਰਕਾਰ ਦਾ ਸਿਸਟਮ ਜਿਹੜਾ ਆਪਾਂ ਵੇਖਿਆ ਸਮਾਜ ਦੇ ਅੰਦਰ, ਜਿਹੜਾ ਆਪਾਂ ਇਤਿਹਾਸ ਦੇ ਵਿੱਚ ਪੜ੍ਹਿਆ ਸੁਣਿਆ। ਤੇ ਹੁਣ ਵੀ ਉਹੀ ਚੀਜ਼ ਹੈ। ਹੁਣ ਵੀ ਸਮਾਜ ਦੇ ਵਿੱਚ ਜ਼ੋਰ ਲੱਗਿਆ ਪਿਆ ਆ, ਜਿਹੜੇ ਅਖੌਤੀ ਬਣੇ ਫਿਰਦੇ ਨੇ, ਆਪਣੇ ਆਪ ਨੂੰ ਗੁਰੂ ਬਣੇ ਫਿਰਦੇ ਨੇ, ਛਾਬੇ ਬਾਬੇ ਛਾਬੇ ਜਿਨ੍ਹਾਂ ਨੂੰ ਕਹਿੰਦੇ ਆ, ਤੇ ਹੋਰ ਸਰਕਾਰ ਦਾ, ਏਜੰਸੀਆਂ ਦਾ ਜ਼ੋਰ ਲੱਗਿਆ ਪਿਆ ਵੀ ਕਿਸੇ ਤਰੀਕੇ ਵਾਹਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਤਾਬ ਸਾਬਤ ਕਰਿਆ ਜਾਵੇ। ਤੇ ਜਿੰਨੇ ਗੁਰੂ ਨੇ ਆਪਣੇ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਸੇ ਦਸੇ ਪਾਤਸ਼ਾਹੀਆਂ ਨੂੰ ਬੰਦੇ ਸਰੀਰ ਸਾਬਤ ਕੀਤਾ ਜਾਵੇ। ਪਰ ਸਾਨੂੰ ਇਸ ਗੱਲ ਦਾ ਗੁਰੂ ਸਾਹਿਬ ਨੇ ਗਿਆਨ ਬਖਸ਼ਿਆ ਵੀ ਗੁਰੂ ਸਰੀਰ ਨਹੀਂ ਹੁੰਦਾ, ਗੁਰੂ ਜੋਤ ਹੈ। ਗੁਰਬਾਣੀ ਸਾਨੂੰ ਇਹ ਸਿੱਖਿਆ ਦਿੰਦੀ ਹੈ, ਗੁਰਬਾਣੀ ਸਾਨੂੰ ਘੜ ਰਹੀ ਹੈ। ਇਹੀ ਤਰੀਕਾ ਹੈ। ਗੁਰੂ ਸਾਹਿਬ ਕਹਿੰਦੇ, ਪੁੱਤਰ ਤੈਨੂੰ ਸਮਝ ਆ ਜਾਏਗੀ ਗੱਲ ਦੀ ਜੇ ਤੂੰ ਮੇਰੇ ਕੋਲ ਬੈਠੇਗਾ, ਜੇ ਤੂੰ ਮੇਰੇ ਕੋਲ ਬਹਿ ਕੇ ਸਿਮਰਨ ਕਰੇਗਾ, ਬਾਣੀ ਵਿਚਾਰੇਗਾ ਰੋਜ਼ਾਨਾ ਬਿਨਾਂ ਕਿਸੇ ਨਾਗੇ ਦੇ। ਰੂਟੀਨ ਹੋਵੇ ਤੇਰੀ, ਇਹ ਨਿੱਤ ਦਾ ਨੇਮ ਬਣਾ ਆਪਣਾ ਇਹ ਵੀ ਗੁਰੂ ਦੀ ਹਾਜ਼ਰੀ ਭਰਨੀ ਭਰਨੀ ਹੈ। ਦੇਖ ਲਓ, ਗੁਰੂ ਸਾਹਿਬ ਹਰੇਕ ਸ਼ਬਦ ਦੇ ਵਿੱਚ ਸ਼ਬਦ ਵਿਚਾਰ ਦੀ ਗੱਲ ਕਰਦੇ ਨੇ। ਕੋਈ ਵੀ ਸ਼ਬਦ ਤੁਸੀਂ ਖੋਲੋਗੇ, ਹਰ ਦੂਜਾ ਚੌਥਾ ਸ਼ਬਦ ਗੁਰੂ ਸਾਹਿਬ ਨੇ ਸ਼ਬਦ ਵਿਚਾਰ ਤੇ ਆ ਕੇ ਖੜਾ ਕੀਤਾ। ਤੇ ਇੱਥੇ ਵੀ ਗੁਰੂ ਸਾਹਿਬ ਸਮਝਾਉਂਦੇ ਨੇ, ਦੇਖੋ ਸੰਬੋਧਨ ਕਰਦੇ ਆ ਮਨ ਨੂੰ, ਕਹਿੰਦੇ ਨੇ, ਸੁਣ ਮਨ ਮੇਰੇ ਸ਼ਬਦ ਵਿਚਾਰ, ਰਹਾਉ ਦਾ ਬੰਦ ਹੈ। ਸੁਣ ਮਨ ਮੇਰੇ ਸ਼ਬਦ ਵਿਚਾਰ, ਰਾਮ ਜਪੋ ਭਵਜਲ ਉਤਰੋ ਪਾਰ। ਹੁਣ ਰਾਮ ਜਪੋ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਨਾਮ ਜਪੋ ਜੀ ਐਸੇ ਐਸੇ, ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਇੱਥੇ ਵੀ ਗੁਰੂ ਸਾਹਿਬ ਸ਼ਬਦ ਦੀ ਵਿਚਾਰ ਦੀ ਗੱਲ ਕਰਦੇ ਨੇ।
ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜ੍ਹਾਇਆ ਬੇੜੇ। ਇਹ ਰਹਾਉ ਦਾ ਬੰਦ ਹੈ। ਦੀਨ ਦਿਆਲ ਭਰੋਸੇ ਤੇਰੇ ਸ਼ਬਦ ਦੇ ਵਿੱਚ ਹੈ। ਜਿਹੜਾ ਸ਼ਬਦ ਇਹ ਹੈ, ਜਿਹੜਾ ਭਗਤ ਪ੍ਰਹਿਲਾਦ ਜੀ ਵਾਲਾ 337 ਅੰਗ ਤੇ ਸੁਭਾਏਮਾਨ ਹੈ। ਇੱਥੇ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾਉਂਦੇ ਪਏ ਨੇ? ਸੁਣ ਮਨ ਮੇਰੇ ਸ਼ਬਦ ਵਿਚਾਰ। ਕੀ ਕਰ? ਰਾਮ ਜਪੋ ਭਵਜਲ ਉਤਰੋ ਪਾਰ। ਹੁਣ ਰਾਮ ਤੋਂ ਭੁਲੇਖਾ ਪੈਂਦਾ ਵਾਹਿਗੁਰੂ, ਅੱਗੇ ਕੱਲ੍ਹ ਵੀ ਆਪਾਂ ਗੱਲ ਕੀਤੀ ਹੈ, ਰਾਮ ਤੋਂ ਬੜਾ ਵੱਡਾ ਭੁਲੇਖਾ ਪੈ ਜਾਂਦਾ। ਰਾਮ ਜਪਣ ਦੀ ਗੱਲ ਜਦੋਂ ਆਉਂਦੀ ਹੈ ਤੇ ਗੁਰੂ ਸਾਹਿਬ ਕਹਿੰਦੇ ਨੇ, ਪੁੱਤਰ ਧਿਆਨ ਰੱਖੀਂ ਕਿਤੇ ਦੂਜੇ ਪਾਸੇ ਨਾ ਖਿਆਲ ਲੈ ਜਾਈਂ। ਕਿਉਂ? ਏਜੰਸੀਆਂ ਦਾ ਤੇ ਜ਼ੋਰ ਲੱਗਿਆ ਇਸ ਗੱਲ ਤੇ। ਦੇਹਧਾਰੀ ਜਿਹੜੇ ਆਪਣੇ ਆਪ ਨੂੰ ਅਖੌਤੀ ਗੁਰੂ ਬਣ ਬੈਠੇ ਨੇ, ਉਹਨਾਂ ਦਾ ਤੇ ਜ਼ੋਰ ਲੱਗਿਆ ਪਿਆ ਨਾ ਵੀ ਸਾਰਾ ਸਿਸਟਮ ਇੱਕੋ ਹੀ ਹੈ ਜੀ, ਸਾਰਾ ਇੱਕੋ ਹੀ ਹੁੰਦਾ ਹੈ ਜੀ, ਕੋਈ ਗੱਲ ਨਹੀਂ ਜੀ। ਪਰ ਗੁਰੂ ਸਾਹਿਬ ਜਿਹੜੀ ਗੱਲ ਆਪਾਂ ਨੂੰ ਸਮਝਾਉਣਾ ਚਾਹੁੰਦੇ ਆ ਵਾਹਿਗੁਰੂ, ਇਹ ਇਹੀ ਗੱਲ ਦੱਸਦੇ ਨੇ ਮੇਰੇ ਪਾਤਸ਼ਾਹ ਵੀ ਪੁੱਤਰ ਤੂੰ ਧਿਆਨ ਰੱਖੀਂ ਇਸ ਗੱਲ ਦਾ, ਇਸ ਗੱਲ ਦਾ ਤੂੰ ਧਿਆਨ ਰੱਖੀਂ ਵੀ ਕਿਤੇ ਕੋਈ ਮਨ ਵਿੱਚ ਖਿਆਲ ਹੋਰ ਨਾ ਬਣ ਜੇ। ਰਾਮ ਤੋਂ ਮਤਲਬ ਰਮਿਆ ਹੋਇਆ ਵਾਹਿਗੁਰੂ। ਜਮੀ ਜਮਾ ਕੈ ਬਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ। ਉਹ ਜਿਹੜਾ ਰਮਿਆ ਹੋਇਆ ਵਾਹਿਗੁਰੂ, ਉਹਦੀ ਗੱਲ ਕਰਦੇ ਹਾਂ, ਵਾਹਿਗੁਰੂ ਦੀ, ਅੱਲਾ ਦੀ, ਗੋਡ ਦੀ, ਰੱਬ ਦੀ। ਰੱਬ ਦਾ ਨਾਂ ਗੁਰੂ ਨਾਨਕ ਹੈ। ਉਸ ਗੁਰੂ ਨਾਨਕ ਦੀ, ਵਾਹਿਗੁਰੂ ਦੀ ਗੱਲ, ਉਹਨੂੰ ਜਪਣਾ ਕਰ। ਏ ਮੇਰੇ ਮਨਾ, ਸ਼ਬਦ ਦੀ ਵਿਚਾਰ ਨਾਲ ਜੁੜ, ਸ਼ਬਦ ਦੀ ਵਿਚਾਰ ਨਾਲ ਜੁੜ, ਗੁਰੂ ਦੀ ਸਿੱਖਿਆ ਸੁਣਿਆ ਕਰ। ਗੁਰੂ ਸ਼ਬਦ ਹੈ, ਦੇਖੋ ਸਾਡਾ ਸ਼ਬਦ ਦੱਦੇ ਨੂੰ ਔਂਕੜ ਹੈ। ਗੁਰੂ ਸਾਹਿਬ ਆਪਾਂ ਨੂੰ ਸਮਝਾਉਂਦੇ ਨੇ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਿਹੜੀ ਸੁਰਤ ਹੈ ਉਹਨੂੰ ਚੇਲਾ ਬਣਾ ਲੈ ਆਪਣਾ, ਚੇਲਾ ਬਣਾ, ਸ਼ਬਦ ਦੇ ਮਗਰ ਲੱਗ। ਸ਼ਬਦ ਕੀ ਹੈ? ਗੁਰੂ ਹੈ। ਤੇ ਮੇਰੇ ਮਨ ਸ਼ਬਦ ਵਿਚਾਰ, ਗੁਰੂ ਦੀ ਸਿੱਖਿਆ ਸੁਣ, ਗੁਰੂ ਦੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਵਸਾ ਕੇ ਵਿਚਾਰ ਕਰਿਆ ਕਰ, ਚਿੰਤਨ ਕਰਿਆ ਕਰ। ਬਾਣੀ ਐਵੇਂ ਨਾ ਪੜ੍ਹੀ ਜਾ, ਵਿਚਾਰਹੀਨ ਬਾਣੀ ਦੇ ਨਾਲ ਨਹੀਂ ਸਮਝ ਆਏਗੀ। ਤੇ ਫਿਰ ਜਦੋਂ ਵਿਚਾਰ ਕੇ ਖੇਡ ਸਮਝ ਆਈ, ਖੇਡ ਬਣਾਈ ਗੁਰੂ ਮੇਰੇ ਨੇ, ਤੇ ਸਾਹਿਬ ਕਹਿੰਦੇ ਫਿਰ ਰਾਮ ਜਪੋ, ਵਾਹਿਗੁਰੂ ਜਪੋ, ਭਵਜਲ ਉਤਰੋ ਪਾਰ। ਭਵਜਲ, ਇਹ ਸੰਸਾਰ ਸਮੁੰਦਰ, ਭਵਜਲ ਡਰਾਉਣਾ, ਇਹ ਸੰਸਾਰ ਸਮੁੰਦਰ ਬੜਾ ਡਰਾਉਣਾ ਹੈ, ਇਹ ਸਰੀਰ ਹੀ ਬੜਾ ਡਰਾਉਣਾ ਵਾਹਿਗੁਰੂ ਜੀ। ਦੇਖੋ ਆਪ, ਜਦੋਂ ਬੰਦਾ ਮਰਿਆ ਤੇ ਉਹੀ ਬੰਦਾ ਡਰਾਉਣਾ ਭੂਤ ਲੱਗਦਾ। ਇਹਨੂੰ ਹੀ ਪਾਰ ਲੰਘਣਾ ਵਾਹਿਗੁਰੂ, ਇਹ ਸਰੀਰ ਤੋਂ ਹੀ ਪਾਰ ਪਾਉਣਾ ਹੈ। ਹੋਰ ਕੋਈ ਦੇਖੋ ਨਾ, ਲਾਗੇ ਚਾਗੇ ਤੁਹਾਨੂੰ ਕੋਈ ਸਮੁੰਦਰ ਦਿਖਦਾ? ਗੁਰੂ ਸਾਹਿਬ ਭਵ ਸਾਗਰ ਦੀ ਗੱਲ ਕਰਦੇ ਨੇ, ਕਿੱਥੇ ਹੈ ਭਲਾ ਸੰਸਾਰ ਸਮੁੰਦਰ ਕਿਵੇਂ ਹੋਇਆ? ਇਹ ਸਰੀਰਾਂ ਦਾ ਹੜ੍ਹ ਆਇਆ ਹੋਇਆ ਨਾ, ਦੇਖੋ 7.5 ਅਰਬ ਦੁਨੀਆ, 7.5 ਅਰਬ ਦੁਨੀਆ ਦਾ ਕਿੱਡਾ ਵੱਡਾ ਇਹ ਸਾਗਰ ਹੈ। ਉਹਦੇ ਸਾਗਰ ਵਿੱਚ ਤੂੰ ਵੀ ਇੱਕ ਸਰੀਰ ਹੈ। ਸਾਰੇ ਸਰੀਰ ਤੁਰੇ ਫਿਰਦੇ ਨੇ ਤੇ ਸਰੀਰ ਹੀ ਸਭ ਤੋਂ ਵੱਡਾ। ਸਾਹਿਬ ਕਹਿੰਦੇ ਪੁੱਤਰ ਇਹੀ ਅਟਲਾਂਟਿਕ ਓਸ਼ਨ ਇਹਨੂੰ ਕਹਿੰਦੇ ਆ, ਅੰਧ ਮਹਾਸਾਗਰ ਤੇਰਾ ਸਰੀਰ ਏ। ਕਿਉਂਕਿ ਸਰੀਰ ਅੰਨ੍ਹਾ ਹੈ, ਬਿਲਕੁਲ ਡੈੱਡ ਵਸਤੂ ਹੈ, ਇਹਨੂੰ ਕੋਈ ਸੋਝੀ ਨਹੀਂ ਹੋ, ਇਹ ਨਹੀਂ ਸੋਝੀ ਇਹਨੂੰ ਬਿਲਕੁਲ। ਬਾਬਾ ਜੀ ਤੁਸੀਂ ਦੇਖੋ ਨਾ, ਬੰਦੇ ਦੇ ਵਿੱਚੋਂ ਜਦੋਂ ਜੀਵ ਆਤਮਾ ਨਿਕਲਦੀ ਹੈ ਤੇ ਫਿਰ ਇਹ ਸਰੀਰ ਹਰਕਤ ਕਿਉਂ ਨਹੀਂ ਕਰਦਾ, ਉੱਠ ਕੇ ਤੁਰਦਾ ਕਿਉਂ ਨਹੀਂ, ਸੁਣਦਾ ਕਿਉਂ ਨਹੀਂ, ਬੋਲਦਾ ਕਿਉਂ ਨਹੀਂ? ਕਿਉਂਕਿ ਇਹ ਬਿਲਕੁਲ ਡੈੱਡ ਵਸਤੂ ਹੈ, ਇਹਦੀ ਕੋਈ ਪਾਇਆ ਹੀ ਨਹੀਂ। ਇਹੀ ਡਰਾਉਣਾ ਲੱਗਦਾ ਪਿਆ ਹੋਇਆ। ਇਹਦੇ ਤੋਂ ਪਾਰ ਜਾਣਾ ਸੀ, ਜਿਉਂਦੇ ਜੀ ਜਾਣਾ ਆ ਸਤ ਸ਼ਬਦ ਦੀ ਵਿਚਾਰ ਨਾਲ ਤੇ ਸਿਮਰਨ ਕਰਕੇ, ਚਰਨ ਧੂੜ ਲੈ ਕੇ। ਤਾਂ ਗੁਰੂ ਸਾਹਿਬ ਸਮਝਾਉਂਦੇ ਨੇ, ਪੁੱਤਰ ਵਾਹਿਗੁਰੂ ਜਪਿਆ ਕਰ, ਸਿਮਰਨ ਕਰਿਆ ਕਰ, ਤਾਂ ਤੂੰ ਇਸ ਸਰੀਰ ਤੋਂ ਪਾਰ ਜਾ ਸਕਦਾ, ਤਾਂ ਇਹਦੇ ਵਿੱਚੋਂ ਖਲਾਸੀ ਹੋਣੀ ਹੈ ਤੈਨੂੰ। ਰਹਾਉ। ਜੋ ਸ਼ਬਦ ਦੀ ਸ਼ੁਰੂਆਤ ਹੈ ਮੇਰੇ ਸਾਹਿਬ ਫਰਮਾਉਂਦੇ, ਸੱਚਾ ਅਮਰ। ਅਮਰ ਹੁੰਦਾ ਹੁਕਮ, ਸੱਚਾ ਮਤਲਬ ਅਟਲ, ਸਦਾ ਕਾਇਮ ਰਹਿਣ ਵਾਲਾ ਵਾਹਿਗੁਰੂ ਹੈ ਨਾ, ਉਹਦਾ ਹੁਕਮ ਵੀ ਅਟਲ ਹੈ। ਸੱਚਾ ਆਪ ਵੀ ਅਟਲ ਹੈ, ਉਹਦਾ ਹੁਕਮ ਵੀ ਅਟਲ ਹੈ। ਵਾਹਿਗੁਰੂ ਦਾ ਜਿਹੜਾ ਸਿਸਟਮ ਹੈ ਉਹ ਆਪ ਹੀ ਆਪ ਹੈ। ਸੱਚਾ ਬਾਦਸ਼ਾਹ ਉਹ ਆਪ ਹੈ, ਸੱਚਾ ਹੀ ਉਹਦਾ ਹੁਕਮ ਹੈ, ਉਹ ਆਪ ਅਟਲ ਹੈ, ਆਪ ਸਦੀਵੀ ਹੈ। ਸੱਚਾ ਪਾਤਸ਼ਾਹ, ਪਾਤਸ਼ਾਹ ਮਾਲਕ। ਮਨ ਸਾਚੈ ਰਾਤੇ, ਮਨ ਦੇ ਰਾਹੀਂ, ਮਨ ਦੇ ਨੰਨੇ ਨੂੰ ਸਿਹਾਰੀ ਹੈ, ਮਨ ਦੇ ਰਾਹੀਂ, ਮਨ ਦੇ ਵਿੱਚ। ਸਾਚੈ ਰਾਤੇ, ਵਾਹਿਗੁਰੂ ਦੇ ਨਾਮ ਵਿੱਚ ਰੰਗੇ ਜਾਂਦੇ। ਹਰ ਵੇਪਰਵਾਹ, ਬੇਪਰਵਾਹ ਵਾਹਿਗੁਰੂ ਦਾ ਰੂਪ, ਵਾਹਿਗੁਰੂ ਬੇਪਰਵਾਹ ਹੈ ਵਾਹਿਗੁਰੂ, ਤੇ ਉਹਦਾ ਰੂਪ ਹੋ ਜਾਂਦੇ ਆ। ਵਾਹਿਗੁਰੂ ਨੇ ਇਹ ਖੇਡ ਦੱਸੀ ਹੈ ਨਾ, ਮਨ ਸਾਚੈ ਰਾਤੇ ਹਰ ਵੇਪਰਵਾਹ, ਸੱਚੇ ਮਹਿਲ ਸਚ Naam Simar.
ਜਿਹੜਾ ਸਦਾ ਕਾਇਮ ਰਹਿਣ ਵਾਲਾ ਵਾਹਿਗੁਰੂ, ਉਹਦੀ ਹਜ਼ੂਰੀ ਵਿੱਚ ਰਹਿੰਦੇ ਨੇ ਜਿਹੜੇ ਵਾਹਿਗੁਰੂ ਤੋਂ ਨਾਮ ਜਪਦੇ ਨੇ। ਜਿਨ੍ਹਾਂ ਨੂੰ ਪਤਾ ਲੱਗ ਗਿਆ ਮੇਰਾ ਸੱਚਾ ਵਾਹਿਗੁਰੂ ਸਦੀਵੀ ਹੈ, ਉਹਦਾ ਹੁਕਮ ਵੀ ਸੱਚਾ। ਜਿਨ੍ਹਾਂ ਦਾ ਚਿੱਤ ਵਾਹਿਗੁਰੂ, ਮਨ ਸਾਚੇ ਰਾਤੇ, ਜਿਨ੍ਹਾਂ ਦੇ ਮਨ ਵਾਹਿਗੁਰੂ ਵਿੱਚ ਰੰਗੇ ਗਏ, ਜਿਨ੍ਹਾਂ ਦੇ ਮਨ ਰੰਗੇ ਗਏ ਵਾਹਿਗੁਰੂ। ਦੇਖੋ ਨਾ, ਗੁਰੂ ਵਾਲੇ ਬਣਨ ਤੋਂ ਬਗੈਰ ਮਨ ਰੰਗਿਆ ਕਿਵੇਂ ਜਾਏਗਾ? ਗੁਰੂ ਵਾਲਾ ਬਣਨਾ ਪਏਗਾ, ਇਹਨੂੰ ਨਾਲ ਲੈ ਕੇ ਚੱਲਣਾ ਪਏਗਾ ਵੀ ਗੁਰੂ ਦੀ ਸ਼ਬਦ ਮਿਲੇਗਾ ਕਦੋਂ? ਵਾਹਿਗੁਰੂ ਸ਼ਬਦ ਫਿਰ ਵਿਚਾਰੇਗਾ ਕੀ? ਬਾਣੀ ਕਿਵੇਂ ਮਿਲੇਗੀ? ਗੁਰੂ ਸਾਹਿਬ ਇਹੀ ਗੱਲ ਸਮਝਾਉਂਦੇ ਆ। ਹਰ ਸੱਚ ਨਾਮ ਸਮਾ, ਲੀਨ ਹੋ ਜਾ ਉਹਦੇ ਵਿੱਚ, ਤੇ ਲੀਨ ਹੋ ਜਾਂਦੇ ਨੇ ਜਿਹੜੇ ਰੰਗੇ ਹੋਏ ਨੇ। ਤਾਂ ਹੀ ਸਾਹਿਬ ਜੀ ਰਹਾਉ ਦੇ ਬੰਦ ਵਿੱਚ ਦੱਸਦੇ ਨੇ, ਸੁਣ ਮਨ ਮੇਰੇ ਸ਼ਬਦ ਵਿਚਾਰ, ਗੁਰੂ ਦੇ ਸ਼ਬਦ ਦੀ ਵਿਚਾਰ ਨੂੰ ਸੁਣਿਆ ਕਰ, ਵਿਚਾਰਿਆ ਕਰ ਮਨ ਵਿੱਚ। ਰਾਮ ਜਪੋ ਭਵਜਲ ਉਤਰੋ ਪਾਰ, ਵਾਹਿਗੁਰੂ ਜਪੋ, ਸੰਸਾਰ ਸਮੁੰਦਰ ਤੋਂ, ਸਰੀਰ ਸਮੁੰਦਰ ਤੋਂ ਪਾਰ ਲੰਘ ਜਾਓ। ਰਹਾਉ। ਭਰਮੇ ਆਵੈ ਭਰਮੈ ਜਾਏ। ਇਹ ਜਗਤ ਆਪਣੇ ਮਨ ਦੇ ਪਿੱਛੇ ਤੁਰ ਕੇ ਨਾ ਜਿਹੜਾ ਬੰਦਾ, ਸਾਰਾ ਸੰਸਾਰ ਹੀ ਭਟਕਣਾ ਵਿੱਚ ਪਿਆ, ਜੰਮਣ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ, ਭਟਕਣਾ ਵਿੱਚ। ਇਹ ਜਗ ਜਨਮਿਆ ਦੂਜੈ ਪਾਏ, ਮਾਇਆ ਦੀ ਭਟਕਣਾ ਵਿੱਚ ਜੰਮਦਾ ਤੇ ਮਰਦਾ ਰਹਿੰਦਾ। ਮਾਇਆ ਦੀ ਭਟਕਣਾ ਵਿੱਚ ਜੰਮਦਾ ਤੇ ਮਾਇਆ ਦੀ ਭਟਕਣਾ ਵਿੱਚ ਹੀ ਮਰ ਜਾਂਦਾ। ਇਹ ਜਗ ਜਨਮਿਆ ਦੂਜੈ ਪਾਏ, ਦੂਜਾ ਭਾਵ ਹੋਰ ਕਿਹੜਾ ਹੈ? ਮਾਇਆ। ਵਾਹਿਗੁਰੂ ਤੋਂ ਬਗੈਰ ਦੂਜੀ ਸਾਰੀ ਖੇਡ ਦੂਜਾ ਹੀ ਹੈ। ਮਨਮੁਖ ਨ ਚੇਤੈ ਆਵੈ ਜਾਏ, ਆਪਣੇ ਮਨ ਦੇ ਮਗਰ ਲੱਗਣ ਵਾਲੇ ਮਨੁੱਖ ਵਾਹਿਗੁਰੂ ਨੂੰ ਚੇਤੇ ਨਹੀਂ ਕਰਦੇ, ਜੰਮਦੇ ਮਰਦੇ ਰਹਿੰਦੇ ਨੇ ਫਿਰ। ਮਨਮੁਖ, ਮਨ ਦੇ ਮਗਰ ਲੱਗੇ ਹੋਏ ਮਨੁੱਖ। ਆਪ ਭੁੱਲਾ ਕਿ ਪ੍ਰਭ ਆਪ ਭੁਲਾਇਆ। ਇਹ ਜੀਵ ਪਹਿਲਾਂ ਆਪ ਕੁਰਾਹੇ ਪਿਆ ਹੈ ਜਾਂ ਵਾਹਿਗੁਰੂ ਨੇ ਪਾਇਆ? ਇਹ ਖੇਡ ਸਮਝਣੀ ਪੈਂਦੀ ਹੈ। ਇਹ ਆਪ ਹੀ ਖੁਦ ਕੁਰਾਹੇ ਪੈਂਦਾ ਹੈ ਜਾਂ ਵਾਹਿਗੁਰੂ ਖੁਦ ਇਸ ਨੂੰ ਕੁਰਾਹੇ ਪਾਉਂਦਾ ਹੈ? ਗੁਰੂ ਸਾਹਿਬ ਗੱਲ ਸਮਝਾਉਣਗੇ, ਕਹਿੰਦੇ ਕਰਮਾਂ ਕਰਕੇ। ਇਹ ਜੀਉ ਵਡਾਣੀ ਚਾਕਰੀ ਲਾਇਆ। ਇਹ ਗੱਲ ਪ੍ਰਤੱਖ ਹੈ, ਇਹ ਆਪਣਾ ਅਸਲ ਹਿੱਤ ਭੁਲਾਈ ਬੈਠਾ ਤੇ ਮਾਇਆ ਦੇ ਮੋਹ ਵਿੱਚ ਫਸ ਕੇ ਨਾ, ਸਾਹਿਬ ਕਹਿੰਦੇ ਬਗਾਨੀ ਨੌਕਰੀ ਕਰ ਰਿਹਾ। ਨੌਕਰੀ ਕਿਹਦੀ ਕਰਦਾ? ਕਹਿੰਦਾ ਮਾਇਆ ਦੀ। ਅਸਲੀ ਸੇਵਾ ਸੀ ਗੁਰੂ ਦੀ, ਇਹ ਚਿੰਬੜਿਆ ਮਾਇਆ ਨਾਲ। ਫਿਰ ਕਹਿੰਦਾ ਮਹਾ ਦੁੱਖ ਖੱਟੇ, ਮਹਾ ਦੁੱਖ ਖੱਟੇ। ਮਹਾ ਸੁੱਖ ਦੀ ਵੀ ਗੱਲ ਕੀਤੀ ਗੁਰੂ ਸਾਹਿਬ ਨੇ ਤੇ ਮਹਾ ਦੁੱਖ ਦੀ ਵੀ ਗੱਲ ਕੀਤੀ। ਮਹਾ ਸੁੱਖ, ਇੱਕ ਨਾ ਦੁੱਖ, ਇੱਕ ਨਾ ਮਹਾ ਦੁੱਖ। ਵਾਹ ਜੀ ਵਾਹ।
ਮਹਾਨ ਦੁੱਖ ਖੱਟਦਾ, ਮਹਾਨ ਦੁੱਖ। ਦੁੱਖ ਮਹਾਨ ਹੁੰਦਾ, ਕਹਿੰਦਾ ਮਹਾਨ ਹੁੰਦਾ, ਬਹੁਤ ਜ਼ਿਆਦਾ ਦੁੱਖ, ਬੜਾ ਵੱਡਾ ਦੁੱਖ ਝੱਲਣਾ ਪੈ ਗਿਆ ਪੁੱਤਰਾ। ਬਿਰਥਾ ਜਨਮ ਗਵਾਇਆ, ਐਵੇਂ ਮਨੁੱਖਾ ਜਨਮ ਗਵਾ ਲਿਆ, ਬਿਰਥ ਹੀ, ਬਿਰਥ ਹੀ। ਇਹ ਗੱਲ ਨਹੀਂ ਸਮਝੀ। ਕਿਰਪਾ ਕਰ ਸਤਿਗੁਰੂ ਮਿਲਾਏ, ਕਿਰਪਾ ਕਰਕੇ ਜਿਹਨੂੰ ਗੁਰੂ ਮਿਲਾ ਦਿੰਦਾ ਮੇਰਾ ਸਾਹਿਬ, ਸਤਿਗੁਰੂ ਮਿਲਾ ਦਿੰਦਾ ਹੈ, ਜਿਨ੍ਹਾਂ ਨੂੰ ਸੋਝੀ ਬਖਸ਼ ਦਿੰਦਾ ਹੈ। ਗੁਰੂ ਨਾਨਕ ਸਾਹਿਬ ਜੀ ਸੋਝੀ ਬਖਸ਼ ਦਿੰਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਕੋਲ ਲੈ ਆਉਂਦਾ ਹੈ, ਗੁਰੂ ਸਾਹਿਬ ਅੰਮ੍ਰਿਤ ਦੀ ਦਾਤ ਦਵਾਉਂਦੇ ਆ, ਕਿਰਪਾ ਕਰਕੇ, ਹੈ ਨਾ, ਤਰਸ ਕਰਕੇ, ਬਖਸ਼ਿਸ਼ ਕਰਕੇ, ਰਹਿਮਤ ਕਰਕੇ। ਫਿਰ ਜਿਹਦੇ ਤੇ ਕਿਰਪਾ ਹੋ ਜਾਂਦੀ ਸਾਹਿਬ, ਏਕੋ ਨਾਮ ਚੇਤੇ ਵਿੱਚੋਂ ਭਰਮ ਚੁਕਾਏ। ਉਹ ਮਨੁੱਖ ਮਾਇਆ ਦਾ ਮੋਹ ਛੱਡ ਦਿੰਦਾ, ਭਾਵ ਸਰੀਰਾਂ ਦਾ, ਪਦਾਰਥਾਂ ਦਾ ਮੋਹ ਛੱਡ ਦਿੰਦਾ ਤੇ ਇੱਕੋ ਨਾਮ ਚੇਤੇ ਵਿੱਚ ਲਿਆਉਂਦਾ। ਆਪਣੇ ਅੰਦਰੋਂ ਮਾਇਆ ਵਾਲੀ ਭਟਕਣਾ ਜਿਹੜੀ ਹੈ ਦੂਰ ਕਰ ਦਿੰਦਾ। ਨਾਨਕ ਨਾਮ ਜਪੇ ਨੌ ਨੌ ਨਿਧ ਪਾਏ। ਕਿਰਪਾ ਕਰ ਸਤਿਗੁਰੂ ਮਿਲਾਏ, ਏਕੋ ਨਾਮ ਚੇਤੇ ਵਿੱਚੋਂ ਭਰਮ ਚੁਕਾਏ। ਨਾਨਕ ਨਾਮ ਜਪੇ ਨੌ ਨਿਧ ਪਾਏ। ਨੌ ਨੌ ਨਿਧ, ਵੇਖ ਲਓ, ਨੌ ਨਿਧ ਦਾ ਮਤਲਬ ਹੁੰਦਾ ਨੌ ਖਜ਼ਾਨੇ। ਉਹ ਮਨੁੱਖ ਸਦਾ ਵਾਹਿਗੁਰੂ ਦੇ ਨਾਮ ਦੇ ਵਿੱਚ ਜੁੜਿਆ ਹੀ ਰਹਿੰਦਾ ਹੈ। ਵਾਹਿਗੁਰੂ ਦਾ ਨਾਮ ਖਜ਼ਾਨਾ ਪ੍ਰਾਪਤ ਕਰ ਲੈਂਦਾ ਕਿ ਅੰਤਰ ਤੇਰੇ ਨਿਧਾਨ ਹੈ। ਨਿਧਾਨ ਹੁੰਦਾ ਨਿਧ, ਨਿਧਾਨ, ਖਜ਼ਾਨਾ। ਉਹੀ ਪ੍ਰਾਪਤ ਕਰਦੇ ਨੇ ਜਿਹੜੇ ਗੁਰੂ ਵਾਲੇ ਬਣ ਕੇ ਵਾਹਿਗੁਰੂ ਵਾਹਿਗੁਰੂ ਜਪਦੇ, ਜੀਵਨ ਗੁਰੂ ਨਾਨਕ ਵਰਗਾ ਬਣਾਉਂਦੇ ਆ। ਉਹ ਮੇਰੇ ਵਰਗੇ ਨਹੀਂ, ਗੱਲਾਂ ਬਾਤਾਂ ਮਾਰਨ ਵਾਲੇ ਨਹੀਂ ਹੁੰਦੇ। ਗੱਲਾਂ ਮਾਰੀ ਜਾਓ, ਠੀਕ ਹੈ ਜੀ, ਬਸ ਓਕੇ ਰਿਪੋਰਟ, ਠੀਕ ਹੈ। ਨਾ, ਨਾਮ ਜਪਣ ਵਾਲੇ ਦੀ ਗੱਲ ਕਰਦੇ ਗੁਰੂ ਸਾਹਿਬ ਜੀ। ਸੋ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ